ਕਿ ਬਹੁਤ ਵੱਡਾ ਪਿਆਰ ਤੇ ਸਤਿਕਾਰ ਪਹੁੰਚਿਆ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਆ। ਆਹ ਪੈਂਦੀ ਕਬੱਡੀ ਲਾਡੀ ਸਭਰਾਵਾਂ ਵਾਲੇ ਦੀ ਹੈ। ਲੈ ਵੀ ਬਲਕਾਰਿਆ ਇੱਕੋ ਇੱਕੀ ਸੌ ਦਾ, ਇੱਕੋ ਇੱਕੀ ਸੌ ਦਾ ਬਲਕਾਰਾ, ਪਰ ਲਾਡੀ ਟਾਪ ਦੇ ਪੁਆਇੰਟ ਦਾ ਵਾਧਾ ਕਰ ਗਿਆ। ਆ ਸ਼ਿਕਾਰਾਂ ਵਾਲਾ ਤਜਰਬੇਕਾਰ ਹੈ।
ਵੀ ਪੁੱਜੇਗਾ ਤੇ ਆਹ ਧਰਮਿੰਦਰ ਫੌਜੀ ਹੈ ਕਿ ਕੱਟੀ ਰਾਂਚੀ ਵਿੱਚ ਗਰਮੀ ਤੇ ਲੇਹ ਚ ਸਿਆਲ ਨੀ, ਕਿ ਬਾਣੇ ਵਾਲੀਆ ਵਿਸ਼ੇਸ਼ ਤੌਰ ਤੇ ਕਹਿੰਦੇ ਛੁੱਟੀ ਆਏ ਹੋਇਆ, ਉਹਨਾਂ ਵੀਰਾਂ ਦਾ ਧੰਨਵਾਦ ਹੈ। ਕਬੱਡੀ ਹੁਣ ਵੇਖਾਂਗੇ ਕਰਨ, ਬੱਲੇ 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 ਬੱਲੇ, ਭੱਜ ਕਰਨ, ਭੱਜ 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 ਭੱਜ, ਬਈ ਤਾੜੀ ਤਾਂ ਬਣਦੀ ਹੈ।
ਬਣਦੀ ਹੈ ਤਾੜੀ ਤਾਂ ਬਣਦੀ ਹੈ। ਉਧਰ ਵਿਸ਼ੇਸ਼ ਤੌਰ ਤੇ
ਦੀਆਂ ਕਬੱਡੀ ਦੀਆਂ ਦੋਨੇ ਟੀਮਾਂ ਫਰੰਦੀਪੁਰ ਤੇ ਰਮਦਾਸ ਆਈ ਆ। ਯਾਰ ਸਮਾਂ ਬਹੁਤ ਹੋ ਗਿਆ ਭਰਾ ਬਣ ਕੇ, ਕਿਉਂਕਿ ਮੈਚ ਜਿਹੜੇ ਸਾਰੇ ਸਮਾਪਤ ਹੋ ਗਏ, ਇੱਕ ਹੀ ਉੱਪਰ ਦਾ ਮੈਚ ਰਹਿ ਗਿਆ। ਦੋਨੇ ਟੀਮਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿੱਥੇ ਮੇਰੀ ਆਵਾਜ਼ ਨੂੰ ਸੁਣਦੇ ਫਰੰਦੀਪੁਰ ਤੇ ਰਮਦਾਸ ਦੇ ਖੇਡ ਮੇਲੇ ਦੇ ਵਾਸਤੇ ਜਿੰਨੇ ਵੀ ਸਾਡੇ ਵੀਰ ਸੇਵਾਵਾਂ ਨਿਭਾ ਰਹੇ ਨੇ, ਛੱਪੀ
ਸਹਾਈ ਹੋ ਕੇ ਜਿਹੜਾ ਹੈ ਚਾਚਾ ਜੀ ਆਪਣੇ ਸੇਵਕਾਂ ਦੇ ਕੋਲੋਂ ਕਾਰਜ ਕਰਾਇਆ ਹੈ, ਉਹਨਾਂ ਦਾ ਹਮੇਸ਼ਾ ਜਿਹੜਾ ਹੱਥ ਹੈ ਉਹ ਸਾਡੇ ਸਿਰ ਤੇ ਹੀ ਰਹਿੰਦਾ ਹੈ। ਸਰਦਾਰ ਹਰਪ੍ਰਤਾਪ ਸਿੰਘ ਜੀ ਬਿੱਟੂ ਸਰਪੰਚ ਸਾਹਿਬ ਤੇ ਨਾਲ ਚਾਚਾ ਸੁਭਾਸ਼ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਜੋੜਾ ਕਰਦੇ ਸਾਰੇ ਹੀ ਸੇਵਾਦਾਰ ਵੀਰਾਂ ਨੂੰ ਤੇ ਨਾਲ ਸਾਡੇ ਸ਼ਬੀਲ ਵਾਲੇ ਵੀਰਾਂ ਨੂੰ।
ਨੇ ਮਦਦ ਕਰਨੀ ਇਹਨਾਂ ਖਿਡਾਰੀਆਂ ਦੀ। ਆਹ ਕਬੱਡੀ ਜੱਪ ਦੀ ਪੈ ਗਈ ਆ। ਗੁਰਦਿੱਤਿਆ ਇੱਕੋ ਗਰਾਊਂਡ ਦਾ ਖਿਡਾਰੀ ਆ, ਲੱਗ ਖਾ ਟੁੱਟ ਕੇ ਤੇ ਕਹਿ ਕੀ ਕਮੀਆਂ ਪੇਸ਼ੀਆਂ, ਪਰ ਗੋਪੀ ਤੇ ਜੱਪਾ, ਗੋਪੀ ਦੇ ਜੱਪਾ ਟੱਕਰ ਦਾ ਕੋਈ ਮੁੱਲ ਨਹੀਂ। ਆ ਟੱਕਰ ਦਾ ਏ ਬੱਲੇ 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 ਬੱਲੇ, ਉਹ ਤਾੜੀ ਵਾ ਹਰਪਾਲ ਕੱਲੀ, ਹਰਪਾਲ ਕੱਲੀ, ਇਹ ਬੱਲੇ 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 ਹੋ ਗਈ ਤੇ ਆ ਕੱਲੀ ਵੀ ਥੱਪ
ਉਹ ਲਾ ਲੋ ਮਾਰ ਤਾੜੀਆਂ ਮਾਰ ਕੇ। ਉਹ ਕਹਿੰਦਾ ਕਿ ਇੱਕ ਬੰਦਾ ਜੱਫਾ ਇੱਕੋ ਸਾਡੇ ਲਈ ਇੱਕ ਹਜ਼ਾਰ ਦਾ। ਅਜੂ ਵੀਰ ਬੰਨੂ ਯੂ ਐਸ ਏ, ਉਹਨਾਂ ਵੀਰਾਂ ਵੱਲੋਂ ਵੀ ਇੱਕ ਬੰਦਾ ਜੱਫਾ ਇੱਕ ਹਜ਼ਾਰ ਦਾ। ਇੱਕ ਬੰਦੇ ਦਾ ਹੁਣ ਇੱਕੋ ਹੀ ਜੱਫਾ ਹੋਣਾ। ਤੇ ਨਾਲ ਸਾਡੇ ਗੋਪੀ ਹੋਰੀ ਪ੍ਰਿੰਸ ਹੋਰੀ ਕਹਿੰਦੇ ਦੋ ਹਜ਼ਾਰ ਸਾਡੇ ਵੱਲੋਂ ਪਾ ਦਿਓ। ਇੱਕ ਦਾ ਇੱਕੋ ਜੱਫਾ ਹੁਣ ਚਾਰ ਹਜ਼ਾਰ ਦਾ। ਤੇ ਫਰੰਦੀਪੁਰੀ ਇਹਦੇ ਉਹ ਕਹਿੰਦੇ ਟੱਕਰ ਫੌਜੀ ਦੇ ਨਾਲ ਹੋ ਗਈ ਟੱਕਰ, ਹੋ ਗਈ, ਹੋ ਗਈ, ਹੋ ਗਈ ਟੱਕਰ ਫੌਜੀਆ, ਹੋ ਗਈ ਟੱਕਰ।
ਸਵਾਦ ਮਾਝੇ ਵਾਲਾ, ਅੱਜ ਸਵਾਦ ਵੱਖਰਾ ਵੱਜ ਗਿਆ ਇਹਦੇ ਮੇਲੇ ਤੇ। ਆਹ ਲੜਕੀਆਂ ਚੱਕਰ ਲਾ ਰਹੀਆਂ, ਸਾਰਿਆਂ ਨੇ ਸੌ ਪੰਜਾਹ ਦਸ ਵੀ ਜ਼ਰੂਰ ਦੇਣੇ ਆ, ਕਿਉਂਕਿ ਇੱਕ ਖਿਡਾਰਨ ਦੇ ਸੱਟ ਲੱਗੀ ਸੀ। ਇਹ ਜਨਮ ਭੂਮੀ ਹੈ ਬਾਬਾ ਬੁੱਢਾ ਸਾਹਿਬ ਦੀ। ਲੜਕੀਆਂ ਨਾਰਾਜ਼ ਨਾ ਜਾਣ, ਜ਼ਰੂਰ ਵੱਧ ਤੋਂ ਵੱਧ। ਉਹ ਮੁੰਨਾ ਤੇ ਲੋਧੀ, ਮੁੰਨਾ ਤੇ ਲੋਧੀ, ਹੋ ਗਈ ਟੱਕਰ, ਟੱਕਰ, ਟੱਕਰ ਤੇ ਚੱਕਰ, ਟੱਕਰ ਤੇ ਚੱਕਰ। ਉਹ ਘੜੀ ਦੀ
ਗੋਪੀ ਕੈਨੇਡਾ ਤੇ ਪ੍ਰਿੰਸ ਆਸਟ੍ਰੇਲੀਆ ਦੇ ਵੀਰ ਵੱਲੋਂ ਦੋ ਰੇਡਾਂ ਦੋ ਹਜ਼ਾਰ ਦੀ ਹੋਣ ਗਿਆ। ਇਧਰ ਮੰਨੂ ਬੈਠਾ ਅਮਰੀਕਾ ਦੇ ਵਿੱਚ ਤੇ ਭੇਜਾ ਬੈਠਾ ਨਿਊਜ਼ੀਲੈਂਡ ਤੇ ਆ ਸਾਹਮਣੇ ਉਹ ਚੜ ਗਿਆ ਸੱਤ ਦੀ ਪੁਲੀ ਦੇ ਬੜਾ। ਏ ਥਾੜ, ਏ ਥਾੜ, ਏ ਥਾੜ। ਇਹ ਦਰਸ਼ਕ ਵੀਰੋ, ਹੁਣ ਤਾੜੀਆਂ, ਹੁਣ ਤਾੜੀਆਂ, ਹੁਣ ਤਾੜੀਆਂ।
ਏ ਬੱਲੇ ਬੱਲੇ ਬੱਲੇ, ਦਾ ਕਰਾ ਦਿਓ।
ਤਿੰਨ ਜੱਫਿਆਂ ਤੇ ਸੀਗਾ, ਦੋ ਜੱਫੇ ਲਾ ਕੇ। ਮੈਂ ਵੀਰਾਂ ਨੂੰ ਬੇਨਤੀ ਕਰਦਾ, ਵੀਰੇ ਦੋ ਬਹੁਤ ਔਖੇ ਆ, ਮੈਚ ਮੁੱਕਣ ਵਾਲਾ, ਦੋਵਾਂ ਜੱਫਿਆਂ ਤੇ ਆਪਾਂ ਮਾਣ ਕਰ ਦਈਏ ਫਰੰਦੀਪੁਰੀ ਦੇ ਗੋਪੀ ਦਾ। ਇਧਰ ਪਾਸੇ ਲੋਧੀ
ਏ ਬੱਲੇ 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 ਬੱਲੇ, ਓ ਲੋਧੀ ਲੋਧੀ ਤੇ ਤੂਫਾਨ, ਓਏ ਆਖਰੀ ਪਾ ਜੱਪ ਜੱਪ ਜੱਪ।
ਜੱਪ ਜੱਪ ਦਾ ਗਿਆਰਾਂ ਸੌ ਰੁਪਇਆ ਮੈਨੂੰ ਯੂ ਐਸ ਏ ਅਜੂ ਕੋਟ ਗੋਪੀ ਵੀਰ ਹੈ, ਨਾਲ ਪ੍ਰਿੰਸ ਹੈ। ਆ ਦੋ ਹਜ਼ਾਰ ਦੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਨੌਜਵਾਨ।
ਇਹ ਦੋ ਹਜ਼ਾਰ, ਦੋ ਹਜ਼ਾਰ, ਦੋ ਹਜ਼ਾਰ, ਉਹ ਜੱਪਲੀ ਤਾੜੀਆਂ ਮਾਰਦੇ ਜ਼ੋਰਦਾਰ। ਹੈਪੀ ਬ੍ਰਾਜ਼ੀਲ ਆ ਦੋ ਹਜ਼ਾਰ ਸ਼ੇਰੇ ਕੋਲੋਂ ਫੜ ਲਵੀ।
ਤੇ ਕਾਲੋ ਸਾਹਿਬ ਜਾਫੀ ਜੀ, ਜਾਫੀ ਸ਼ੇਰਵੀਰ ਜੀ। ਹਾਂਜੀ, ਅਜੇ ਥੋੜਾ ਜਿਹਾ ਕਲੀਅਰ ਕਰਕੇ ਜਿਹੜਾ ਉਹ ਦੱਸਿਆ ਜਾਊਗਾ। ਬਾਈ ਪਹਿਲਾਂ ਜੱਪ ਦੇ ਸ਼ੇਰਾ ਮੀਰਾ ਕੋਟੀਆ ਜੀ, ਤੁਸੀਂ ਨਾਲ ਹੋਵੋਗੇ ਮੇਰੀ ਬੇ- ਆਈਏ ਜੱਪ।
ਕਹਿੰਦਾ ਜੱਪ ਨੂੰ ਵੀ ਆਲਣ ਦਿਓ, ਇਹ ਸਤਿਕਾਰ ਸ਼ੇਰਿਆ ਹੋਣਾ ਚਾਹੀਦਾ। ਸਾਰੇ ਮੱਲਾਂ ਦਾ ਆਪਸ ਵਿੱਚ ਪਿਆਰ ਹੈ। ਤੁਸੀਂ ਸਾਰੇ ਸਾਡੀ ਖੇਡ ਕਬੱਡੀ ਦੇ ਹੀਰੇ ਮੰਨ ਲਓ, ਜਿਉਂਦੇ ਵਾਦੇ ਰਹੋ।
ਸ਼ਮਸ਼ੇਰ ਵੀਰ ਜੀ, ਇੱਕ ਗੱਲ ਜਿਹੜੀ ਸਾਹਮਣੇ ਆ ਰਹੀ ਆ, ਦੇਖੋ ਪਹਿਲਾਂ ਪ੍ਰਬੰਧਕ ਕਮੇਟੀ ਇੱਕ ਕੱਪ ਬਣਾਉਂਦੀ ਆ, ਪਰ ਇਹ ਬਾਬਾ।
ਸ਼ੁਰੂਆਤ ਹੋ ਗਈ ਹੈ। ਹਾਂਜੀ ਆਰਿਓ, ਕਿਸ਼ਨ ਜਿਹੜੀ ਹੈ ਜਨਰੇਟਰ ਨੂੰ ਕਿੰਨੇ ਕਿੰਨੇ ਪਿਆਰ ਕਰਦੇ ਅੱਜ ਦੇ ਮੇਲੇ ਤੇ। ਉਹ ਤਾਂ ਦਰਿਆ ਹੈ, ਕੈਨੇਡਾ ਦੇ ਵਿੱਚ ਵੀ ਧੁੰਮ ਹੈ, ਹਜ਼ੂਰ ਸਾਹਿਬ ਵਾਲਾ ਜੰਪ ਹੈ, ਆਲ ਵਾਲਾ ਹਰਪਾਲ ਹੈ, ਭੋਰੇ ਕੇ ਪਿੰਡ ਦਾ ਫੌਜੀ ਹੈ ਤੇ ਨਾਲ ਹੀ ਛੋਟਾ ਮਹਿੰਦੀ ਪੰਜਾਬੀਆਂ ਕਰਾਂ ਵਾਲਾ ਆਹ ਦੁਨੀਆ ਤੇ ਟੌਪ ਦੇ ਵੱਲ ਆ ਗਿਆ ਹੈ ਖੇਡ ਦੇ ਮੈਦਾਨ ਦੇ ਵਿੱਚ। ਹੁਣ ਕੁਝ ਕੁ ਯਾਦਗਾਰੀ ਤਸਵੀਰਾਂ ਤੋਂ ਬਾਅਦ ਆਪਾਂ ਜਿਹੜੀ ਗਰਾਊਂਡ ਬਿਲਕੁਲ।